ਤੇ ਬਹੁਤ ਸਾਰੀਆਂ ਅਹਿਮ ਖਬਰਾਂ ਹੈਗੀਆਂ, ਐਨ ਆਈ ਏ ਦੀ ਹੈਗੀ ਆ ਕੋਈ ਪੰਜਾਬ ਦੇ ਨਾਲ ਸੰਬੰਧਿਤ ਤੇ ਦਿੱਲੀ ਬਾਰੇ ਹੈਗੀ ਆ। ਤੇ ਜੀ ਆਪਾਂ ਨਾਨ ਸਟਾਪ ਰੁਕੇ ਕਰਾਂਗੇ, ਆਪਣੇ ਕੋਲ ਹੈਗੇ ਪੰਜ ਸੱਤ ਮਿੰਟ।
ਬਿਲਕੁਲ ਬਿਲਕੁਲ ਭੁਪਿੰਦਰ, ਕਾਫੀ ਖਬਰਾਂ ਨੇ ਜਿਹੜੀਆਂ ਆਪਣੇ ਸਰੋਤਿਆਂ ਦੇ ਨਾਲ ਸਾਂਝੇ ਕਰਨੀਆਂ ਬਣਦੀਆਂ ਨੇ।
ਜੀ।
ਇੱਕ ਤਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਦਿੱਲੀ ਦੇ ਮੁੱਖ ਮੰਤਰੀ ਦੇ ਵਜੋਂ, ਤੇ ਹੁਣ ਆਤਿਸ਼ੀ ਜਿਹੜੇ ਨੇ ਨਵੇਂ ਮੁੱਖ ਮੰਤਰੀ ਹੋਣਗੇ ਦਿੱਲੀ ਦੇ, ਤੇ ਉਹ ਤੀਜੀ ਮਹਿਲਾ ਮੁੱਖ ਮੰਤਰੀ ਬਣ ਰਹੇ ਨੇ ਸੁਸ਼ਮਾ ਸਵਰਾਜ ਤੋਂ ਬਾਅਦ, ਸ਼ੀਲਾ ਦੀਕਸ਼ਿਤ ਤੋਂ ਬਾਅਦ, ਤਾਂ ਹੁਣ ਆਤਿਸ਼ੀ ਮੁੱਖ ਮੰਤਰੀ ਹੋਣਗੇ ਦਿੱਲੀ ਦੇ। ਸਭ ਤੋਂ ਭਰੋਸੇਮੰਦ ਆਗੂਆਂ ਦੇ ਵਿੱਚੋਂ ਇੱਕ ਨੇ ਕੇਜਰੀਵਾਲ ਦੇ। ਹਾਲਾਂਕਿ ਦੋ ਹਜ਼ਾਰ ਵੀਹ ਦੇ ਵਿੱਚ ਹੀ ਉਹ ਐਮ ਐਲ ਏ ਬਣੇ ਸੀ ਪਹਿਲੀ ਵਾਰ, ਦੋ ਹਜ਼ਾਰ ਤੇਈ ਦੇ ਵਿੱਚ ਉਹ ਪਹਿਲੀ ਵਾਰ ਕੈਬਨਿਟ ਮੰਤਰੀ ਬਣੇ। ਤੇ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਸੀ, ਸੰਜੇ ਸਿੰਘ ਜੇਲ੍ਹ ਦੇ ਵਿੱਚ ਸੀ, ਤਾਂ ਆਤਿਸ਼ੀ ਦੇ ਵੱਲੋਂ ਜਿਹੜਾ ਸੰਗਠਨ ਦਾ ਕਾਰਜਭਾਰ ਹੈ ਤੇ ਸਰਕਾਰ ਦਾ ਵੀ ਉਹੀ ਚਲਾ ਰਹੇ ਸੀਗੇ। ਤੇ ਹੁਣ ਕਿਉਂਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਹਾਲਾਂਕਿ ਅਰਵਿੰਦ ਕੇਜਰੀਵਾਲ ਤਾਂ ਇਹ ਕਹਿ ਰਹੇ ਨੇ ਕਿ ਉਹ ਜਨਤਾ ਦੀ ਕਚਹਿਰੀ ਦੇ ਵਿੱਚ ਜਾਣਗੇ, ਗਲੀ ਗਲੀ ਦੇ ਵਿੱਚ ਜਾਣਗੇ ਅਤੇ ਲੋਕ ਉਹਨਾਂ ਨੂੰ ਦੁਬਾਰਾ ਚੁਣਨਗੇ ਤਾਂ ਹੀ ਉਹ ਇਸ ਕੁਰਸੀ ਤੇ ਬੈਠਣਗੇ। ਤੇ ਦੂਜੇ ਪਾਸੇ ਜਿਹੜੇ ਵਿਰੋਧੀ ਧਿਰ ਹੈ ਉਹ ਇਹ ਕਹਿ ਰਹੇ ਨੇ ਕਿ ਕਿਉਂਕਿ ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਦੇ ਪਾਬੰਦੀ ਲਾਈ ਹੈ ਕਿ ਨਾ ਤਾਂ ਉਹ ਆਪਣੇ ਦਫ਼ਤਰ ਜਾ ਸਕਦੇ ਨੇ ਆਪਣੇ ਸਕੱਤਰੇਤ ਦੇ ਵਿੱਚ, ਨਾ ਉਹ ਕਿਸੇ ਫਾਈਲ ਤੇ ਸਾਈਨ ਕਰ ਸਕਦੇ ਨੇ ਮੁੱਖ ਮੰਤਰੀ ਵਜੋਂ, ਮਤਲਬ ਮੁੱਖ ਮੰਤਰੀ ਵਜੋਂ ਕੋਈ ਵੀ ਸੇਵਾ ਨਿਭਾ ਨਹੀਂ ਸਕਦੇ ਹੈਗੇ, ਤੇ ਇਸ ਕਰਕੇ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦਿੱਤਾ ਹੈ। ਵਾਰ ਪਲਟਵਾਰ ਜਾਰੀ ਹੈ। ਫਿਲਹਾਲ ਖਬਰ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਐਲਜੀ ਨੂੰ ਸੌਂਪ ਦਿੱਤਾ ਗਿਆ, ਐਲਜੀ ਅੱਗੇ ਰਾਸ਼ਟਰਪਤੀ ਨੂੰ ਸੌਂਪਣਗੇ, ਭੇਜਣਗੇ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਏਗਾ ਤਾਂ ਨਵੀਂ ਸਰਕਾਰ ਦਾ ਗਠਨ ਹੋਏਗਾ, ਜਿਸ ਦੇ ਵਿੱਚ ਆਤਿਸ਼ੀ ਮੁੱਖ ਮੰਤਰੀ ਹੋਣਗੇ। ਕੈਬਨਿਟ ਜਿਹੜੀ ਆ ਉਹ ਬਾਅਦ ਦੇ ਵਿੱਚ ਡਿਸਾਈਡ ਕੀਤੀ ਜਾਊਗੀ। ਪਰ ਹੁਣ ਅਰਵਿੰਦ ਕੇਜਰੀਵਾਲ ਕਿਉਂਕਿ ਚਾਰ ਕੁ ਮਹੀਨੇ ਦਾ ਸਮਾਂ ਹੈ, ਫਰਵਰੀ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਡਿਊ ਨੇ, ਵਿਧਾਨ ਸਭਾ ਦੀਆਂ ਚੋਣਾਂ ਡਿਊ ਨੇ, ਪਰ ਅਰਵਿੰਦ ਕੇਜਰੀਵਾਲ ਇਹ ਮੰਗ ਕਰ ਰਹੇ ਨੇ ਕਿ ਜਲਦੀ ਤੋਂ ਜਲਦੀ ਕਰਵਾਈਆਂ ਜਾਣ, ਨਵੰਬਰ ਦੇ ਵਿੱਚ ਹੀ ਕਰਵਾ ਦਿੱਤੀਆਂ ਜਾਣ। ਤੇ ਦੂਜੇ ਪਾਸੇ ਬੀਜੇਪੀ ਇਹ ਕਹਿ ਰਹੀ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਛੇਤੀ ਕਰਵਾਈਆਂ ਜਾਣ ਤਾਂ ਤੁਸੀਂ ਵਿਧਾਨ ਸਭਾ ਭੰਗ ਕਰ ਦਿਓ, ਨਵੀਂ ਸਰਕਾਰ ਦਾ ਗਠਨ ਹੀ ਨਾ ਕਰੋ, ਇਲੈਕਸ਼ਨ ਆਪ ਹੀ ਜਲਦੀ ਹੋ ਜਾਏਗੀ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਨੇ। ਤੇ ਅਰਵਿੰਦ ਕੇਜਰੀਵਾਲ ਕਿਉਂਕਿ ਇੱਕ ਤਰ੍ਹਾਂ ਦੇ ਨਾਲ ਪਹਿਲਾਂ ਵੀ ਉਹ ਤਿੰਨ ਵਾਰ ਜਿਹੜੇ ਸੀਐਮ ਰਹਿ ਚੁੱਕੇ ਨੇ, ਤੇ ਹੁਣ ਪਹਿਲਾਂ ਉਣੰਜਾ ਦਿਨ ਦੀ ਸਰਕਾਰ, ਫਿਰ ਦੁਬਾਰਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਫਿਰ ਦੋ ਹਜ਼ਾਰ ਵੀਹ ਦੇ ਵਿੱਚ, ਤੇ ਹੁਣ ਦੋ ਹਜ਼ਾਰ ਪੱਚੀ ਚ ਇਲੈਕਸ਼ਨ ਹੋਣੀ ਹੈ। ਤੇ ਹੁਣ ਦਿੱਲੀ ਦੇ ਹਾਲਾਂਕਿ ਜਿਹੜੀਆਂ ਹੁਣੇ-ਹੁਣੇ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਸੀਟਾਂ ਤੇ ਇਲੈਕਸ਼ਨ ਹੋ ਕੇ ਹਟੀ ਹੈ, ਉਹਦੇ ਵਿੱਚੋਂ ਸੱਤ ਨੇ ਸੀਟਾਂ ਦਿੱਲੀ ਦੀਆਂ ਲੋਕ ਸਭਾ ਦੀਆਂ, ਕੋਈ ਵੀ ਸੀਟ ਜਿਹੜੀ ਆਮ ਆਦਮੀ ਪਾਰਟੀ ਨੂੰ ਨਹੀਂ ਸੀ ਮਿਲੀ। ਉਹ ਤੋਂ ਪਹਿਲਾਂ ਵੀ ਦੋ ਹਜ਼ਾਰ ਜਦੋਂ ਉੱਨੀ ਦੀ ਇਲੈਕਸ਼ਨ ਹੋਈ ਉਦੋਂ ਵੀ ਕੋਈ ਵੀ ਲੋਕ ਸਭਾ ਦੀ ਸੀਟ ਜਿਹੜੀ ਆ ਨਹੀਂ ਮਿਲੀ। ਵਿਧਾਨ ਸਭਾ ਦੇ ਵਿੱਚ ਜ਼ਰੂਰ ਪਹਿਲਾਂ ਸਤਾਹਠ ਸੀਟਾਂ, ਫਿਰ ਬਾਹਠ ਸੀਟਾਂ ਸੱਤਰ ਦੇ ਵਿੱਚੋਂ ਬਹੁਤ ਵੱਡੇ ਪ੍ਰਚੰਡ ਬਹੁਮਤ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸਰਕਾਰ ਬਣਾਉਂਦੀ ਰਹੀ ਹੈ। ਤਾਂ ਹੁਣ ਇਹ ਜਿਹੜੀ ਉਹਨਾਂ ਦੀ ਸਟ੍ਰੈਟਜੀ ਹੈਗੀ ਹੈ ਕਿ ਮੈਂ ਕੋਈ ਅਹੁਦਾ ਨਹੀਂ ਲੈਣਾ ਹੈਗਾ, ਮੈਂ ਮੁੱਖ ਮੰਤਰੀ ਨਹੀਂ ਬਣਨਾ, ਮੈਂ ਤਿਆਗਤਾ, ਜੇ ਦਿੱਲੀ ਦੀ ਜਨਤਾ ਚੁਣੂਗੀ ਤਾਂ ਹੀ ਮੈਂ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੂੰਗਾ, ਇਹ ਕਿੰਨਾ ਕੁ ਇਹਦਾ ਰਿਜ਼ਲਟ ਆਏਗਾ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਇਹ ਡਰਾਮੇਬਾਜ਼ੀ ਸਟੰਟ ਤੋਂ ਬਾਅਦ ਇਹ ਦੱਸਿਓ ਵੀ ਇਹ ਪ੍ਰਧਾਨਗੀ ਤੋਂ ਵੀ ਜਾਂ ਉਹਨਾਂ ਦੇ ਸਰਪ੍ਰਸਤ ਤੋਂ ਵੀ ਅਸਤੀਫਾ ਦਿੱਤਾ ਜੀ?
ਇਹਦੇ ਨਾਲ ਹੀ ਤੁਸੀਂ ਜੀ ਨਹੀਂ ਨਹੀਂ ਬਿਲਕੁਲ ਨਹੀਂ, ਅਜਿਹਾ ਨਹੀਂ ਹੈ। ਉਹ ਪਾਰਟੀ ਦੇ ਕਨਵੀਨਰ ਆਪ ਦੇ ਸੁਪਰੀਮੋ ਬਣੇ ਰਹਿਣਗੇ। ਸੀਐਮ ਦੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਹੈ, ਸੀਐਮ ਦੇ ਅਹੁਦੇ ਤੇ ਉਹ ਨਹੀਂ ਰਹਿਣਗੇ। ਬਾਕੀ ਜਿਹੜੇ ਉਹਨਾਂ ਕੋਲ ਅਹੁਦੇ ਨੇ, ਆਪ ਦੇ ਕਨਵੀਨਰ ਨੇ, ਉਹ ਪਾਰਟੀ ਦੇ ਸਰਪ੍ਰਸਤ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਬਣੇ ਰਹਿਣਗੇ।
ਜੀ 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 ਜੀ।
ਪਾਵਰ ਉਹਨਾਂ ਕੋਲ ਹੀ ਹੈ। ਬੀਜੇਪੀ ਤਾਂ ਪੋਸਟਰ ਜਾਰੀ ਕਰ ਦਿੱਤਾ ਹੈ ਕਿ ਇਹ ਤਾਂ ਕਠਪੁਤਲੀ ਮੁੱਖ ਮੰਤਰੀ ਹੈ, ਪਪਟ ਹੈ। ਚਲੋ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ, ਪਰ ਕੇਜਰੀਵਾਲ ਦੀ ਕਿਵੇਂ ਦੀ ਇਹ ਰਹੇਗੀ ਸਟ੍ਰੈਟਜੀ ਕਿ ਆਪ ਕੀ ਵਾਕਈ ਉਹਨਾਂ ਦੇ ਵੱਲੋਂ ਇਸ ਕਰਕੇ ਅਸਤੀਫਾ ਦਿੱਤਾ ਗਿਆ ਕਿ ਸੁਪਰੀਮ ਕੋਰਟ ਨੇ ਤਾਂ ਹੁਣ ਪਾਬੰਦੀਆਂ ਲਾਤੀਆਂ, ਨਾ ਤਾਂ ਕੋਈ ਫਾਈਲ ਤੇ ਸਾਈਨ ਕਰ ਸਕਦੇ ਨੇ, ਨਾ ਹੀ ਫਿਰ ਜਦੋਂ ਕੋਈ ਫਾਈਲ ਤੇ ਸਾਈਨ ਨਹੀਂ ਹੋਣਾ ਹੈਗਾ ਐਜ਼ ਏ ਮੁੱਖ ਮੰਤਰੀ ਕੋਈ ਸਕੀਮ ਜਿਹੜੀ ਆ ਉਹ ਲਾਗੂ ਨਹੀਂ ਹੋ ਸਕਦੀ, ਕਿਉਂਕਿ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਨੇ ਲਾਸਟ ਟੈਨਿਓਰ ਦੇ ਵਿੱਚ, ਲਾਸਟ ਜਦੋਂ ਮਹੀਨੇ ਰਹਿੰਦੇ ਹੁੰਦੇ ਨੇ ਉਦੋਂ ਕਰਨੀਆਂ ਹੁੰਦੀਆਂ ਨੇ, ਕਿਉਂਕਿ ਪਹਿਲਾਂ ਵੀ ਇੱਕ ਸੌ ਸਤੱਤਰ ਦਿਨ ਉਹ ਜੇਲ੍ਹ ਦੇ ਵਿੱਚ ਰਹੇ।
ਜੀ ਜੀ
ਜਿਹੜੀਆਂ ਸਕੀਮਾਂ ਪਹਿਲਾਂ ਉਹ ਕਹਿੰਦੇ ਸੀਗੇ ਕਿ ਔਰਤਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਣਾ ਦਿੱਲੀ ਦੇ ਵਿੱਚ ਜਾਂ ਹੋਰ ਬਹੁਤ ਸਾਰੀਆਂ ਹੋਰ ਸਹੂਲਤਾਂ, ਉਹ ਪੈਂਡਿੰਗ ਪਈਆਂ ਨੇ।
ਜੀ
ਤੇ ਹੁਣ ਉਹ ਜਦੋਂ ਨਵੇਂ ਮੁੱਖ ਮੰਤਰੀ ਬਣਨਗੇ ਫਿਰ ਕੈਬਨਿਟ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਸਾਰੇ ਇਹ ਜਿਹੜੇ ਮਸਲੇ ਵਿਚਾਰੇ ਜਾਣਗੇ, ਫਿਰ ਉਹਨਾਂ ਤੇ ਮੋਹਰ ਲੱਗੇਗੀ, ਫਿਰ ਫੈਸਲਾ ਹੋਏਗਾ। ਤੇ ਇਸ ਕਰਕੇ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਚੁੱਕੇ ਨੇ। ਆਤਿਸ਼ੀ ਜਿਹੜੇ ਨੇ ਹੁਣ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣਨ ਜਾ ਰਹੇ ਨੇ।
ਜੀ। ਅਗਲੀ ਖਬਰ ਆਪਾਂ ਡੇਢ ਕੁ ਮਿੰਟ ਦੇ ਵਿੱਚ ਆਪਾਂ ਜ਼ਰੂਰ ਕਵਰ ਕਰਾਂਗੇ ਸਾਰੀਆਂ। ਜੀ
ਦੋ ਤਿੰਨ ਖਬਰਾਂ ਨੇ। ਸੁਖਰਾਜ ਸਿੰਘ ਜਿਹੜੇ ਨੇ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜਿਨ੍ਹਾਂ ਦੇ ਕ੍ਰਿਸ਼ਨ ਭਗਵਾਨ ਦੇ ਪੁੱਤਰ ਨੇ, ਤੇ ਉਹਨਾਂ ਨੂੰ ਐਨ ਆਈ ਏ ਨੇ ਸੱਦ ਲਿਆ।
ਜੀ।
ਐਨ ਆਈ ਏ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਹੈਗਾ ਇਹ, ਤੇ ਇਹਨੂੰ ਵੀ ਜੋੜ ਕੇ ਦੇਖਿਆ ਜਾ ਰਿਹਾ ਕਿਉਂਕਿ ਉਹਨਾਂ ਨੇ ਇਲੈਕਸ਼ਨ ਦਾ ਲੜਨ ਦਾ ਵੀ ਐਲਾਨ ਕੀਤਾ ਸੀ, ਸਮੇਂ-ਸਮੇਂ ਤੇ ਸਰਕਾਰਾਂ ਨੂੰ ਘੇਰਦੇ ਵੀ ਰਹੇ ਨੇ। ਤੇ ਇਹਦੇ ਨਾਲ ਹੀ ਮਲਵਿੰਦਰ ਸਿੰਘ ਮਾਲੀ ਜਿਹੜੇ ਨੇ ਐਕਟਿਵਿਸਟ ਨੇ ਤੇ ਸਰਕਾਰ ਦੇ ਖਿਲਾਫ ਬੋਲਦੇ ਨੇ, ਉਹਨਾਂ ਤੇ ਵੀ ਪਰਚਾ ਦਰਜ ਕੀਤਾ ਗਿਆ ਏ। ਇੱਕ ਗਊ ਰਕਸ਼ਾ ਦਲ ਅਤੇ ਆਮ ਆਦਮੀ ਪਾਰਟੀ ਦੇ ਨੇੜਲੇ ਇੱਕ ਬੰਦੇ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਹਿੰਦੂ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਇੱਕ ਵੀਡੀਓ ਪਾਈ ਹੈ, ਇੰਟਰਵਿਊ ਦੇ ਵਿੱਚ ਉਹਨਾਂ ਨੇ ਬੋਲਿਆ, ਤੇ ਜਿਸ ਤੋਂ ਬਾਅਦ ਉਹਨਾਂ ਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮਾਮਲਾ ਦਰਜ ਕੀਤਾ ਗਿਆ। ਪਟਿਆਲਾ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਚੌਦਾਂ ਦਿਨ ਨਿਆਂਇਕ ਹਿਰਾਸਤ ਵਿੱਚ। ਤੇ ਵਿਰੋਧੀ ਧਿਰਾਂ ਇਹ ਇਲਜ਼ਾਮ ਲਾ ਰਹੀਆਂ ਨੇ ਕਿ ਜਾਣਬੁੱਝ ਕੇ ਆਵਾਜ਼ ਨੂੰ ਜਿਹੜਾ ਹੈ ਉਹ ਦਬਾਇਆ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਜਿਹੜੇ ਸੌ ਕਰੋੜ ਘੁਟਾਲਾ ਦੇ ਇਲਜ਼ਾਮ ਲੱਗੇ ਨੇ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਪਤਨੀ ਤੇ ਆਈਪੀਐਸ ਪਤਨੀ ਤੇ, ਜਿਹੜੇ ਐਸਪੀ ਨੇ ਮੋਹਾਲੀ ਦੇ ਵਿੱਚ, ਉਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਅੱਜ ਪ੍ਰੋਟੈਸਟ ਜਿਹੜਾ ਉਹ ਕੀਤਾ ਗਿਆ ਹੈਗਾ। ਇਸ ਤੋਂ ਬਿਨਾਂ ਜਿਹੜੇ ਰਵਨੀਤ ਸਿੰਘ ਬਿੱਟੂ ਦਾ ਬਿਆਨ ਹੈ ਕਿ ਗਾਂਧੀ ਪਰਿਵਾਰ ਸਾਜ਼ਿਸ਼ਾਂ ਰਚਦਾ ਆਇਆ ਏ ਹੁਣ ਤੱਕ, ਕਿਉਂਕਿ ਹਾਲਾਂਕਿ ਆਪ ਉਹ ਕਾਂਗਰਸ ਦੇ ਵਿੱਚ ਰਹੇ ਲੰਮਾ ਸਮਾਂ, ਪਰ ਉਹ ਕਹਿੰਦੇ ਕਿ ਰਾਹੁਲ ਗਾਂਧੀ ਤੇ ਰਾਜੀਵ ਗਾਂਧੀ ਤੇ ਪਹਿਲਾਂ ਇੰਦਰਾ ਗਾਂਧੀ ਇਹ ਸਾਰੇ ਸਾਜ਼ਿਸ਼ਾਂ ਰਚਦੇ ਆਏ ਨੇ ਕਿ ਇਹੀ ਹੀ ਕਤਲੇਆਮ ਕਰਵਾ ਰਹੇ ਨੇ ਸਿੱਖਾਂ ਦਾ, ਸਿੱਖਾਂ ਦੇ ਇਹ ਸਿੱਖ ਵਿਰੋਧੀ ਨੇ, ਸਿੱਖਾਂ ਦੇ ਦੁਸ਼ਮਣ ਨੇ।
ਜੀ।
ਹਾਲਾਂਕਿ ਉਹ ਲੰਮਾ ਸਮਾਂ ਕਾਂਗਰਸ ਦੇ ਵਿੱਚ ਰਹੇ, ਪਰ ਹੁਣ ਉਹ ਬੀਜੇਪੀ ਦੇ ਵਿੱਚ ਨੇ।
ਹਾਕੀ ਦਾ ਵੀ ਦੱਸ ਦਿਓ ਜੀ ਥੋੜਾ ਜਿਹਾ। ਜੀ ਜੀ ਰਾਣਾ ਜੀ, ਆਵਾਜ਼ ਆ ਰਹੀ ਹੈ?
ਜੀ। ਹਾਂਜੀ ਹਾਂਜੀ
ਮੈਂ ਕਿਹਾ ਹਾਕੀ ਏਸ਼ੀਆ ਚੈਂਪੀਅਨ ਬਣੇ ਨੇ ਜੀ ਭਾਰਤ। ਜੀ
ਹਾਂ ਬਿਲਕੁਲ, ਹਾਕੀ ਦੇ ਵਿੱਚ ਦੁਬਾਰਾ ਤੋਂ ਜਿਹੜਾ ਭਾਰਤ ਨੇ ਆਪਣਾ ਦਬਦਬਾ ਕਾਇਮ ਰੱਖਿਆ ਹੈਗਾ ਹੈ, ਕਿਉਂਕਿ ਭਾਰਤ ਦੀ ਹਾਕੀ ਟੀਮ ਜਿਹੜੀ ਆ ਪਹਿਲਾਂ ਓਲੰਪਿਕ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕਰਕੇ ਆਈ ਹੈ ਤੇ ਏਸ਼ੀਆ ਦੇ ਵਿੱਚ ਵੀ ਹੁਣ ਬਾਦਸ਼ਾਹਤ ਜਿਹੜੀ ਆ ਉਹ ਬਰਕਰਾਰ ਰਹੀ ਹੈ।
ਜੀ
ਚੀਨ ਨੂੰ ਹਰਾਇਆ ਤੇ ਪੰਜਵੀਂ ਵਾਰ ਰਿਕਾਰਡ ਚੈਂਪੀਅਨ ਜਿਹੜਾ ਹੈ ਉਹ ਭਾਰਤ ਬਣਿਆ। ਏਸ਼ੀਆਈ ਹਾਕੀ ਚੈਂਪੀਅਨਸ਼ਿਪ ਟਰਾਫੀ ਦੇ ਵਿੱਚ ਭਾਰਤ ਦਾ ਦਬਦਬਾ ਬਰਕਰਾਰ ਰਿਹਾ ਤੇ ਹਰਮਨਪ੍ਰੀਤ ਹੀ ਕੈਪਟਨ ਸੀਗੇ, ਇੱਕ ਜ਼ੀਰੋ ਨਾਲ ਚੀਨ ਨੂੰ ਹਰਾਇਆ ਫਾਈਨਲ ਦੇ ਵਿੱਚ।
ਜੀ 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 ਧੰਨਵਾਦ ਰਾਣਾ ਜੀ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਨਾਲ ਦੁਬਾਰੇ ਜੁੜਾਂਗੇ।